ਨਾ ਨਾ।
ਹੁਣ ਉਹਨੇ ਪਵਾਉਣਾ ਨਹੀਂ।
ਹਾਂ।
ਫਿਰ ਇੱਧਰ ਨੱਪਣਾ, ਇੱਧਰ ਨੱਪਣਾ, ਇੱਧਰ ਨੱਪਣਾ, ਇੱਧਰ ਨੱਪਣਾ।
ਚੋਣੀ ਆ ਇਹ ਇਹ ਤਾਂ ਚੋਲੀ ਆ ਪਛ ਕੀ
ਇੱਥੇ ਹੋ ਗਈ।
ਧਾਰ ਤਾਂ ਪਤਾ ਨਹੀਂ ਕਿਵੇਂ ਚੋਈ ਸੀ, ਦੱਸੀ ਮਾੜਾ ਜਿਹਾ, ਬੋਲ ਕੇ ਦੱਸੀ।
ਮੈਂ ਮੈਂ ਨਾ ਮੈਂ ਕਹਿਣਾ ਸੀ।
ਹਾਂ। ਹੈਂ?
ਭੁੱਲ ਗਿਆ।
ਭੁੱਲ ਗਿਆ। ਚੋਈ ਕਿਵੇਂ ਸੀ ਧਾਰ? ਧਾਰ ਸਿੱਖ ਗਿਆ ਹੂੰ ਹੈਂ?
ਬਸ ਇਹਨੂੰ ਛੱਡ ਕੇ ਫਿਰ ਇੱਧਰ ਨੱਪਣਾ, ਇੱਧਰ ਨੱਪਣਾ, ਇੱਧਰ ਨੱਪਣਾ, ਇੱਧਰ ਨੱਪਣਾ।
ਹਾਂ। ਤੇ ਮੱਝ ਲਿਆ ਦੇ ਤੈਨੂੰ।
ਇਹ ਇਹਦਾ ਵਾਲੀ ਦੇ ਦੋ।
ਆ ਧਾਰ ਚੋਣੀ ਆ?
ਹਾਂ, ਇਹਦੀ।
ਚੋਣੀ ਆ?
ਆਹ ਵਾਲੀ ਦੀ।
ਉਹਦੀ ਚੋਲੀ ਉਹਦੀ।
ਉਹਦੀ।
ਉਹਦੀ ਕਹਿੰਦਾ ਉਹ ਕਿਹੜੇ ਦੀ, ਪਰ ਔਰਲੀ ਦੀ ਕਿ ਪਰਲੀ ਬੱਚੀ ਉਹਦੀ ਕਿਹੜੀ ਚੋਣੀ? ਦੱਸ, ਉਂਗਲ ਲਾ ਕੇ ਦੱਸ।
ਉਹਦੀ।
ਆ ਜਾ, ਆਇਆ ਤੈਨੂੰ ਤਾਂ ਕਿਹੜੀ ਦੀ ਚੋਣੀ ਆ ਯਾਰ ਚਾਰ। ਚੱਲ ਦੱਸ ਕਿਹੜੀ ਚੋਣੀ ਆ? ਇਹ ਇਹ ਤਾਂ ਚੋਲੀ ਆ ਪਛ ਕੀ ਹੋ ਗਿਆ ਸੀ? ਪੈ ਗਈ ਸੀ ਮਗਰ।
ਇਹ ਵਾਲੀ ਸੋਹਣੀ
ਇਹ ਚੋਣੀ ਹੈ? ਪੁੱਛ ਕੇ ਉਹਨੂੰ ਕੀ ਕਹਿੰਦੀ ਆ। ਥੱਲੇ ਦੇਖੀ ਕੀ ਆ, ਕੀ ਹੋ ਗਿਆ? ਥਣ ਵੇਖੀ ਜਾਂਦਾ, ਥਣ ਨਹੀਂ ਉਹਦੇ
ਹੈਗੇ ਨੇ।
ਨਿੱਕੇ ਆ ਹਨਾ।
ਹਾਂ।
ਚੱਲ ਕੋਈ ਨਹੀਂ। ਕਿਵੇਂ ਚੋਈ ਸੀ ਗੰਮ?
ਗਮ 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 ਗਮ।
ਹਾਂ।
ਉਹ ਵਾਲੀ।
ਸੌਦਾ ਮਾਰ, ਤੈਨੂੰ ਆ ਗਾਂ ਦੇ ਦਿੰਨੇ ਆ।
ਪੱਕੇ ਚ ਨਾ ਵੱਜੀ।
ਆਹ ਵਾਲੀ, ਆਹ ਵਾਲੀ।
ਹਾਂ, ਕਿੰਨੇ ਦੀ, ਕਿੰਨੇ ਪੈਸੇ ਦੇਂਗਾ?
ਨਹੀਂ, ਮੇਰੀ ਗੱਲ ਸੁਣ, ਉਹ ਵਾਲੀ ਸੁਣ।
ਉਹ ਚੋਲੀ ਉਹ ਤਾਂ।
ਉਹ ਤਾਂ ਚੋਲੀ ਉਹ।
ਉਹ ਵੀ ਚੋਲੀ। ਤੂੰ ਘਰੇ ਰੱਖਣੀ ਨਹੀਂ, ਗਾਂ ਰੱਖਣੀ ਆ?
ਉਹ ਵੇ ਉਹ।
ਅੱਛਾ, ਦੱਸ ਵੀ ਚੋਲੀ ਚੋਲੀ ਇਹ ਕਹਿੰਦਾ।
ਹੂੰ।
ਤੂੰ ਮੁੱਲ ਹੀ ਲੈ ਜਾ ਘਰੇ, ਮੁੱਲ ਦੱਸ ਕਿੰਨੇ ਪੈਸੇ ਦੇਂਗਾ, ਪੈਸੇ ਕਿੰਨੇ ਦੇਂਗਾ?
ਪੈਸੇ ਕਿੰਨੇ ਦੇਂਗਾ?
ਕਿੰਨੇ?
ਪੰਜ ਲੱਖ।
ਪੰਜ ਲੱਖ? ਵਾਹ ਵੀ ਵਾਹ, ਲੈ ਜਾ, ਲੈ ਜਾ ਹੁਣੇ ਦੋਨੇ ਹੀ ਲੈ ਜਾ, ਤਿੰਨੇ ਹੀ ਲੈ ਜਾ ਭਾਵੇਂ।
ਹੁਣੇ ਸੌਦਾ ਜੀ।
ਹਾਂ, ਇਹ ਰੱਸੀ ਕੱਢੋ ਮੇਰੇ ਇਹਦੇ ਬੰਨੋ।
ਰੱਸੀ ਬੰਨਣੀ ਹੈ ਕਹਿੰਦਾ, ਰੱਸੀ ਬੰਨਣੀ। ਨਿਆਣਾ ਇਹਨੂੰ ਪਤਾ ਹੀ ਕਹਿੰਦਾ ਰੱਸੀ ਨੂੰ ਨਿਆਣਾ, ਨਿਆਣਾ ਕਹ, ਨਿਆਣਾ ਪਾ।
ਇਹ ਵਾਲੀ ਦੇ। ਨਾ ਨਾ।
ਨਿਆਣਾ ਪਾ, ਹਾਂ, ਇਹਨੂੰ ਨਿਆਣਾ ਕਹਿੰਦੇ ਆ ਪੁੱਤ।
ਨਾ ਨਾ।
ਹੁਣ ਉਹਨੇ ਪਵਾਉਣਾ ਨਹੀਂ।
ਚੋਲੀ ਪੁੱਤ,
ਚੋ ਤਾਂ ਲਈ ਆਪਾਂ।
ਹਾਂ, ਉਹ ਲੇਟ ਆ, ਆਪਾਂ ਕੱਲ ਨੂੰ ਪੰਜ ਵਜੇ, ਸਾਢੇ ਪੰਜ ਆ ਜੀ।
ਚੋਲੀ।
ਕੱਲ ਨੂੰ ਸੁਨੇਹਾ ਆ ਜੀ।
ਹਾਂ, ਕਹਿੰਦਾ ਧਾਰ ਚੋਣੀ। ਚੋ ਤਾਂ ਲਈ ਸੀ ਉਦੋਂ, ਆਪਾਂ ਵੀਡੀਓ ਨਹੀਂ ਬਣਾਈ ਇਹਦੀ ਹਨਾ ਚੋਂਦੇ ਦੀ।
ਕੱਲ ਨੂੰ ਸੁਨੇਹਾ ਆ ਜੀ।
ਕਹਿੰਦਾ ਨਿ- ਰੱਸੀ ਪਾਓ।
ਪਰ ਕਿਹਦੀ ਚੋਣ?
ਉਹ ਨਹੀਂ ਆਉਂਦਾ ਕੋਈ ਨਹੀਂ, ਇੱਕ ਮੱਝ ਹੈ, ਇਹ ਤੈਨੂੰ ਮਾਰੂਗੀ।
ਧਾਰ ਚੋਣੀ, ਧਾਰ ਚੋਣੀ ਆ।
ਓਏ ਓਏ, ਚਾਰ ਥਾਂ।
ਕੀ ਕਰਨਾ? ਕਿਵੇਂ ਚੋਣੀ ਆ? ਕਹਿੰਦਾ ਧਾਰ ਚੋਣੀ ਆ। ਹਾਂ, ਇਹ ਤਾਂ ਪੂਛ ਮਾਰੀ ਸੀ ਤੇਰੇ ਹਨਾ ਇਹਨੇ।
ਦੋ।
ਕੀ ਦੋ ਮਿੰਟ?
ਇਹ ਰਸਤਾ।
ਰੱਸਾ ਪਾਉਣਾ।
ਉਹ ਤੇਰੇ ਮ- ਬੱਜੂ ਤੇਰੇ, ਤੈਨੂੰ ਮੈਂ ਦੱਸਤੀ ਗੱਲ।
ਨਿਆਣਾ ਪਾਉਣ ਲੱਗਿਆ, ਲੱਤ ਮਾਰੂ ਉਹ। ਹਾਏ, ਜਾ ਕੱਟੀ ਕੋਲੇ ਜਾ ਵੜਾ।
ਗਿਆ।
ਪੰਜ ਵਜੇ ਆ ਜੀ ਕੱਲ ਨੂੰ, ਸਾਢੇ ਪੰਜ ਵਜੇ ਆਈ।
ਬਾਬਿਆਂ ਦੇ ਪੈਰੀ ਹੱਥ।